ਦੋਸਤੋ, ਗਿੱਦੜ ਪਰਚੀ ਬਾਰੇ ਤਾਂ ਤੁਸੀਂ ਸੁਣਿਆ ਹੋਵੇਗਾ, ਪਰ ਗਿੱਦੜ ਪਰਚੀ ਹੁੰਦੀ ਕੀ ਹੈ, ਇਸ ਬਾਰੇ ਬਹੁਤੇ ਲੋਕਾਂ ਨੂੰ ਨਹੀਂ ਪਤਾ। ਗਿੱਦੜ ਪਰਚੀ ਉਹ ਹੁੰਦੀ ਹੈ ਕਿ ਜਦੋਂ ਕੋਈ ਬੰਦਾ ਸਾਡੀ ਅਰਜ਼ੀ ਤੇ ਸਾਈਨ ਕਰਕੇ ਸਾਨੂੰ ਦੇ ਦੇਵੇ, ਪਰ ਅੱਗੇ ਉਸ ਅਰਜ਼ੀ ਤੇ ਸਾਡਾ ਕੰਮ ਨਾ ਬਣੇ, ਤਾਂ ਅਸੀਂ ਸਹਿਜੇ ਹੀ ਕਹਿ ਦਿੰਦੇ ਹਾਂ ਕਿ ਯਾਰ ਇਹ ਤਾਂ ਗਿੱਦੜ ਪਰਚੀ ਨਿਕਲੀ, ਯਾਰ ਇਹ ਤਾਂ ਉਸਨੇ ਗਿੱਦੜ ਪਰਚੀ ਉਹ ਦੇ ਤੀ। ਲਓ, ਮੇਰਾ ਲੇਖ ਪੜ੍ਹ ਕੇ ਤੇ ਸੁਣ ਕੇ ਜਾਣੋ ਕਿ ਗਿੱਦੜ ਪਰਚੀ ਹੁੰਦੀ ਕੀ ਹੈ ਅਤੇ ਗਿੱਦੜ ਪਰਚੀ ਦਾ ਸ਼ਬਦ ਕਦੋਂ ਤੇ ਕਿਵੇਂ ਪ੍ਰਚਲਿਤ ਹੋਇਆ। ਇੱਕ ਵਾਰ ਇੱਕ ਗਿੱਦੜ ਨੂੰ ਜੰਗਲ ਵਿੱਚੋਂ ਇੱਕ ਪਰਚੀ ਲੱਭ ਗਈ, ਜਿਸ ਦੇ ਉੱਤੇ ਕੁਝ ਲਿਖਿਆ ਹੋਇਆ ਸੀ। ਗਿੱਦੜ ਨੂੰ ਸ਼ਰਾਰਤ ਸੁੱਝੀ ਕਿ ਚਲੋ ਆਪਾਂ ਇਸ ਨਾਲ ਘਰਵਾਲੀ ਤੇ ਟੌਰ ਅਤੇ ਦਬਦਬਾ ਬਣਾਉਂਦੇ ਹਾਂ। ਪਰਚੀ ਲੈ ਕੇ ਉਹ ਘਰ ਚਲਾ ਗਿਆ ਅਤੇ ਪਰਚੀ ਨੂੰ ਵਾਰ-ਵਾਰ ਦੇਖ-ਦੇਖ ਕੇ ਖੁਸ਼ ਹੋਈ ਜਾਵੇ। ਇਹ ਦੇਖ ਕੇ ਗਿੱਦੜ ਦੇ ਗਿੱਦੜ ਦੇ ਘਰ ਵਾਲੀ ਨੇ ਪੁੱਛਿਆ, ਹੁਣ ਆਹ ਕੀ ਕਾਗਜ਼ ਜਿਹਾ ਚੁੱਕ ਲਿਆ ਬਾਹਰੋਂ? ਕਿਤੇ ਮੋਦੀ ਸਰਕਾਰ ਨੇ ਤੈਨੂੰ ਪੰਦਰਾਂ ਲੱਖ ਦਾ ਚੈੱਕ ਤਾਂ ਨਹੀਂ ਦੇ ਦਿੱਤਾ? ਗਿੱਦੜ ਨੇ ਹੌਲੀ-ਹੌਲੀ ਲੰਮੇ-ਲੰਮੇ ਸਾਹ ਅਤੇ ਕਦਮ ਧਰਦਿਆਂ ਗਿੱਦੜੀ ਨੂੰ ਕਿਹਾ ਕਿ ਪਹਿਲਾਂ ਇਹ ਦੱਸ, ਅੱਖਾਂ ਲਾਲ ਨੇ, ਡੌਲੇ ਫਰਕਦੇ ਨੇ? ਗਿੱਦੜੀ ਬੋਲੀ, ਡੌਲੇ ਫਰਕਣ ਤੇ ਅੱਖਾਂ ਲਾਲ ਨੂੰ ਕਿਹੜਾ ਤੂੰ ਸ਼ੇਰ ਬਣ ਜਾਏਗਾ, ਰਹੇਗਾ ਤਾਂ ਗਿੱਦੜ ਹੀ। ਗਿੱਦੜ ਨੂੰ ਧਰਵਾਸ ਦੇਣ ਲਈ ਗਿੱਦੜੀ ਬੋਲੀ, ਹਾਂ ਮਹਾਰਾਜ, ਅੱਖਾਂ ਲਾਲ ਨੇ, ਡੌਲੇ ਵੀ ਫਰਕਦੇ ਨੇ, ਪਰ ਸਿੱਧੀ ਜਿਹੀ ਗੱਲ ਦੱਸੋ ਕਿ ਸ਼ੇਰ ਨੂੰ ਦੇਖ ਕੇ ਤੈਨੂੰ ਬੁਖਾਰ ਤਾਂ ਨਹੀਂ ਹੋ ਗਿਆ? ਗਿੱਦੜ ਬੋਲਿਆ, ਨਾ ਤਾਂ ਸ਼ੇਰ ਨੂੰ ਦੇਖ ਕੇ ਮੈਨੂੰ ਬੁਖਾਰ ਹੋਇਆ ਤੇ ਨਾ ਹੀ ਮੋਦੀ ਸਰਕਾਰ ਨੇ ਹਾਲੇ ਪੰਦਰਾਂ ਲੱਖ ਦਾ ਚੈੱਕ ਕਿਸੇ ਨੂੰ ਦਿੱਤਾ। ਇਹ ਤਾਂ ਮੇਰਾ ਨਿਯੁਕਤੀ ਪੱਤਰ ਹੈ ਜੋ ਸ਼ੇਰ ਮਹਾਰਾਜ ਨੇ ਮੈਨੂੰ ਲਿਖ ਕੇ ਦਿੱਤਾ ਹੈ ਕਿ ਅੱਜ ਤੋਂ ਬਾਅਦ ਤੂੰ ਜੰਗਲ ਦਾ ਰਾਜਾ। ਇਹ ਮੇਰਾ ਤਾਜਪੋਸ਼ੀ ਦਾ ਪੱਤਰ ਹੈ। ਹੁਣ ਆਪਾਂ ਜਿੱਥੇ ਮਰਜ਼ੀ ਜਾ ਸਕਦੇ ਹਾਂ, ਜਿੱਥੇ ਮਰਜ਼ੀ ਘੁੰਮ ਸਕਦੇ ਹਾਂ।
ਤੇ ਜੋ ਮਰਜ਼ੀ ਖਾ ਸਕਦੇ ਹਾਂ। ਹੁਣ ਕਿਸੇ ਵੀ ਜਾਨਵਰ ਪੰਛੀ ਦਾ ਕੰਮ ਕਰਾਉਣ ਲਈ ਆਪਾਂ ਵੀ ਪਰਚੀ ਦਿਆ ਕਰਾਂਗੇ, ਸਾਰੇ ਆਪਣਾ ਹੁਕਮ ਮੰਨਣਗੇ। ਹੁਣ ਕਿਸੇ ਸ਼ੇਰ ਜਾਂ ਕਿਸੇ ਹੋਰ ਜਾਨਵਰ ਤੋਂ ਆਪਾਂ ਨੂੰ ਕੋਈ ਖਤਰਾ ਜਾਂ ਡਰ ਨਹੀਂ। ਜਦੋਂ ਵੀ ਕਦੇ ਖਤਰਾ ਹੋਊ ਤਾਂ ਆਪਾਂ ਇਹ ਪਰਚੀ ਦਿਖਾ ਦਿਆ ਕਰਾਂਗੇ। ਇਹ ਸੁਣ ਕੇ ਗਿੱਦੜੀ ਅਤੇ ਬੱਚੇ ਬਹੁਤ ਖੁਸ਼ ਹੋਏ। ਉਹਨਾਂ ਨੇ ਖੂਬ ਖੁਸ਼ੀ ਮਨਾਈ, ਭੰਗੜੇ ਪਾਏ। ਉਸ ਦਿਨ ਗਿੱਦੜੀ ਨੇ ਗਿੱਦੜ ਦੀ ਖੂਬ ਸੇਵਾ ਕੀਤੀ, ਤਰ੍ਹਾਂ ਤਰ੍ਹਾਂ ਦੇ ਖਾਣੇ ਪੇਸ਼ ਕੀਤੇ। ਬੱਚੇ ਵੀ ਖੁਸ਼ ਫੁੱਲੇ ਫਿਰਦੇ ਸਨ ਕਿ ਹੁਣ ਆਪਾਂ ਨੂੰ ਰੋਕਣ ਵਾਲਾ ਕੋਈ ਨਹੀਂ, ਆਪਾਂ ਵੀ ਹੁਣ ਖੂਬ ਮਸਤੀ ਤੇ ਬਦਮਾਸ਼ੀ ਕਰਿਆ ਕਰਾਂਗੇ, ਕਿਉਂਕਿ ਆਪਾਂ ਵੀ ਜੰਗਲ ਦੇ ਰਾਜੇ ਦੇ ਪੁੱਤਰ ਹਾਂ। ਇੱਕ ਦਿਨ ਗਿੱਦੜ, ਗਿੱਦੜੀ ਅਤੇ ਬੱਚੇ ਜੰਗਲ ਵਿੱਚ ਘੁੰਮਣ ਚਲੇ ਗਏ। ਗਿੱਦੜ ਨੇ ਕਿਹਾ ਕਿ ਤੁਸੀਂ ਹੁਣ ਬੇਖੌਫ ਹੋ ਕੇ ਮਸਤੀ ਕਰੋ। ਬੱਚੇ ਵੀ ਜੰਗਲ 'ਚ ਬੇਡਰ ਹੋ ਕੇ ਟਹਿਲਣ, ਖਾਣ ਪੀਣ, ਖੇਡਣ ਕੁੱਦਣ ਦਾ ਮਜ਼ਾ ਲੈ ਰਹੇ ਸੀ। ਦੂਰ ਫਿਰ ਰਹੇ ਸ਼ਿਕਾਰੀ ਬਘਿਆੜਾਂ ਦੇ ਟੋਲਿਆਂ ਦੀ ਡਾਰ ਨੇ ਗਿੱਦੜ, ਗਿੱਦੜੀ ਅਤੇ ਬੱਚਿਆਂ ਤੇ ਨਜ਼ਰ ਮਾਰੀ ਤਾਂ ਉਹ ਉਹਨਾਂ ਦਾ ਸ਼ਿਕਾਰ ਕਰਨ ਲਈ ਉਹਨਾਂ ਵੱਲ ਭੱਜ ਨਿਕਲੇ। ਬਘਿਆੜਾਂ ਨੂੰ ਭੱਜੇ ਆਉਂਦਿਆਂ ਦੇਖ ਗਿੱਦੜੀ ਅਤੇ ਬੱਚੇ ਡਰ ਗਏ। ਡਰਿਆ ਹੋਇਆ ਤਾਂ ਗਿੱਦੜ ਵੀ ਸੀ, ਪਰ ਉਹ ਉੱਪਰੋਂ ਉੱਪਰੋਂ ਹੌਸਲਾ ਦਿਖਾ ਰਿਹਾ ਸੀ। ਗਿੱਦੜੀ ਬੋਲੀ, ਮਹਾਰਾਜ, ਸ਼ਿਕਾਰੀ ਬਘਿਆੜ ਕਿਸੇ ਦੂਰ ਜੰਗਲ ਦੇ ਲੱਗਦੇ ਨੇ ਜੋ ਆਪਣੇ ਵੱਲ ਭੱਜੇ ਆ ਰਹੇ ਨੇ। ਸ਼ਾਇਦ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਨਹੀਂ। ਧਰਵਾਸ ਦੇਣ ਲਈ ਉਹ ਬੋਲਿਆ, ਹਾਂ ਹਾਂ, ਉਹ ਤਾਂ ਵਿਦੇਸ਼ੀ ਹਮਲਾਵਰ ਜਿਹੇ ਲੱਗਦੇ ਆ। ਗਿੱਦੜੀ ਬੋਲੀ, ਮਹਾਰਾਜ, ਕੱਢੋ ਫਿਰ ਆਪਣੀ ਜੇਬ ਵਿੱਚੋਂ ਸ਼ੇਰ ਵਾਲੀ ਪਰਚੀ। ਅੰਦਰੋਂ ਡਰੇ ਹੋਏ ਗਿੱਦੜ ਨੇ ਕੰਬਦੇ ਹੱਥਾਂ ਨਾਲ ਪਰਚੀ ਜੇਬ ਚੋਂ ਕੱਢੀ ਅਤੇ ਦੋਵੇਂ ਹੱਥਾਂ ਨਾਲ ਫੜ ਕੇ ਭੱਜੇ ਆ ਰਹੇ ਸ਼ਿਕਾਰੀ ਬਘਿਆੜਾਂ ਵੱਲ ਤਾਣ ਦਿੱਤੀ ਤਾਂ ਜੋ ਉਹ ਦੇਖ ਕੇ ਪੜ੍ਹ ਲੈਣ ਕਿ ਇਹ ਜੰਗਲ ਦਾ ਰਾਜਾ ਹੈ। ਇਹ ਦੇਖ ਕੇ ਗਿੱਦੜੀ ਅਤੇ ਬੱਚਿਆਂ ਨੂੰ ਤਸੱਲੀ ਹੋਈ ਕਿ ਹੁਣ ਬਘਿਆੜ ਉਹਨਾਂ ਵੱਲ ਨਹੀਂ ਆਉਣਗੇ, ਪਰ ਉਹ ਬੇਰੋਕ ਭੱਜੇ ਆ ਰਹੇ ਸੀ। ਗਿੱਦੜੀ ਨੇ ਫਿਰ ਕਿਹਾ, ਮਹਾਰਾਜ, ਉਹ ਤਾਂ ਸਾਡੇ ਵੱਲ ਭੱਜੇ ਆ ਰਹੇ ਨੇ, ਸਾਨੂੰ ਖਾ ਜਾਣਗੇ, ਕਰੋ ਕੁਝ।
ਬਘਿਆੜਾਂ ਨੂੰ ਨੇੜੇ ਆਉਂਦਿਆਂ ਦੇਖ ਬੇਵੱਸ ਹੋਏ ਗਿੱਦੜ ਨੇ ਕਿਹਾ, "ਭਗਵਾਨੇ, ਬੱਚੇ ਕੁੱਛੜ ਚੁੱਕ ਲੈ ਅਤੇ ਆਪਾਂ ਭੱਜੀਏ ਇੱਥੋਂ। ਇਹ ਤਾਂ ਸਾਰੇ ਅਨਪੜ੍ਹ ਲੱਗਦੇ ਨੇ, ਇਹਨਾਂ ਨੂੰ ਪਰਚੀ 'ਤੇ ਲਿਖਿਆ ਪੜ੍ਹਨਾ ਨਹੀਂ ਆਉਂਦਾ। ਜਲਦੀ ਭੱਜ ਲਓ ਸਾਰੇ।" ਉਹਨਾਂ ਨੇ ਭੱਜ ਕੇ ਜਾਨ ਬਚਾਈ ਅਤੇ ਘੁਰਨੇ 'ਚ ਜਾ ਵੜੇ। ਜਾਨ ਬਚਾ ਕੇ ਗਿੱਦੜੀ ਗਿੱਦੜ ਨੂੰ ਬੋਲੀ, "ਮਰਵਾ ਤੇ ਸੀ ਸਾਰੇ ਤੇਰੀ ਇਸ ਪਰਚੀ ਨੇ। ਇਹ ਤੇਰਾ ਨਿਯੁਕਤੀ ਪੱਤਰ ਨਹੀਂ ਹੈ, ਇਹ ਤਾਂ ਸ਼ੇਰ ਨੇ ਤੈਨੂੰ ਗਿੱਦੜ ਪਰਚੀ ਦੇਤੀ।" ਉਦੋਂ ਤੋਂ ਹੀ ਇਹ ਗਿੱਦੜ ਪਰਚੀ ਸਾਡੇ ਸਿਆਸੀ ਅਤੇ ਰਾਜਸੀ ਅਤੇ ਲੋਕ ਰਾਜਸੀ ਲੋਕਾਂ ਅਤੇ ਅਫਸਰਾਂ ਦੇ ਹੱਥ ਲੱਗ ਗਈ, ਜਿਸ ਨੂੰ ਉਹ ਆਮ ਲੋਕਾਂ ਨੂੰ ਹੁਣ ਵੀ ਵੰਡਦੇ ਫਿਰਦੇ ਨੇ।